ਤੇ ਉਧਰ ਪੰਜਾਬ ਦੇ ਅੰਦਰ ਗਰੀਬ ਪਰਿਵਾਰਾਂ ਦੇ ਲਈ ਮੁੱਖ ਮੰਤਰੀ ਬੀਮਾ ਯੋਜਨਾ ਸ਼ੁਰੂ ਕੀਤੀ ਗਈ। ਇਹ ਸਹੂਲਤ ਉਹਨਾਂ ਪਰਿਵਾਰਾਂ ਦੇ ਲਈ ਇੱਕ ਵੱਡੀ ਰਾਹਤ ਹੈ ਜੋ ਕਿ ਮਹਿੰਗੇ ਇਲਾਜ ਕਰਵਾਉਣ ਤੋਂ ਅਸਮਰਥ ਸੀਗੇ। ਅਤੇ ਉੱਥੇ ਹੀ ਹਲਕਾ ਦਿੜਬਾ ਦੇ ਪਿੰਡ ਰੋਗਲਾ ਦੇ ਇੱਕ ਬੱਚੇ ਦਾ ਦਿਲ ਦਾ ਇਲਾਜ ਪੀਜੀਆਈ ਤੋਂ ਕਰਵਾਇਆ ਗਿਆ, ਜੋ ਇਸ ਸਕੀਮ ਦੇ ਕਰਕੇ ਸਾਰਾ ਇਲਾਜ ਫ੍ਰੀ ਹੋਇਆ ਅਤੇ ਪਰਿਵਾਰ ਨੇ ਸਰਕਾਰ ਦਾ ਧੰਨਵਾਦ ਵੀ ਕੀਤਾ।
ਪ੍ਰਵੀਨ ਹੈ ਜੀ, ਪਿੰਡ ਰੋਗਲਾ ਕੇ ਰਹਿਣ ਵਾਲੇ ਜੀ। ਬੱਚੇ ਦਾ ਨਾਮ ਅਜੀਤ ਸਿੰਘ ਜੀ। ਉਹਨੂੰ ਹਾਰਟ ਅਟੈਕ ਦੀ ਬਿਮਾਰੀ ਸੀ ਜੀ। ਉਹਦਾ ਫਰੀ ਇਲਾਜ ਹੋਇਆ ਜੀ। ਐਨ ਹੁਣ ਬਿਲਕੁਲ ਠੀਕ ਆ ਜੀ। ਉਹ ਐਨ ਖੇਲਦਾ, ਤੰਦਰੁਸਤ ਆ ਜੀ। ਸਰਕਾਰ ਦਾ ਧੰਨਵਾਦ ਆ ਜੀ। ਮੇਰਾ ਨਾਮ ਪ੍ਰਵੀਨ।
ਆਰਬੀਐਸਕੇ ਦੇ ਤਹਿਤ ਜੋ ਸਾਲਾਨਾ ਹੈਲਥ ਚੈੱਕਅਪ ਹੁੰਦਾ ਹੈ, ਉਸ ਦੇ ਵਿੱਚ ਅਸੀਂ ਪਿਛਲੇ ਸਾਲ ਦਸੰਬਰ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਰੋਗਲਾ ਦੇ ਵਿੱਚ ਹੈਲਥ ਚੈੱਕਅਪ ਕੀਤਾ ਸੀਗਾ, ਜਿਸ ਦੌਰਾਨ ਸਾਨੂੰ ਬੱਚਾ ਅਜੀਤ ਸਿੰਘ, ਜੋ ਕਿ ਉਸ ਸਮੇਂ ਚੌਥੀ ਜਮਾਤ ਵਿੱਚ ਸੀਗਾ, ਇਸ ਦਾ ਸਾਨੂੰ ਹਾਰਟ ਦੀ ਦਿੱਕਤ ਦਾ ਥੋੜਾ ਡਾਊਟ ਲੱਗਿਆ ਤੇ ਇਸ ਬੱਚੇ ਨੂੰ ਅਸੀਂ ਫਿਰ ਸੰਗਰੂਰ ਰੈਫਰ ਕੀਤਾ, ਸੰਗਰੂਰ ਤੋਂ ਪਟਿਆਲਾ, ਪਟਿਆਲਾ ਤੋਂ ਪੀਜੀਆਈ ਤੇ ਪੀਜੀਆਈ ਦੇ ਵਿੱਚ ਇਸ ਬੱਚੇ ਦਾ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਦੇ ਤਹਿਤ ਇਸ ਬੱਚੇ ਦਾ ਇਲਾਜ ਹੋਇਆ। ਅੱਜ ਅਸੀਂ ਇਸ ਬੱਚੇ ਦਾ ਫਾਲੋ ਅਪ ਕੀਤਾ ਤੇ ਹੁਣ ਇਹ ਬੱਚਾ ਬਿਲਕੁਲ ਤੰਦਰੁਸਤ ਹੈ ਅਤੇ ਆਪਣੇ ਰੋਜ਼ਾਨਾ ਦੇ ਦਿਨਚਰਿਆ ਦੇ ਜੋ ਵੀ ਕੰਮਕਾਰ ਹੈ, ਖੇਡਣਾ ਹੈ, ਪੜ੍ਹਨਾ ਹੈ, ਉਹ ਪੂਰੀ ਤਰ੍ਹਾਂ ਕਰ ਰਿਹਾ ਤੇ ਉਸ ਦੇ ਵਿੱਚ ਉਸ ਨੂੰ ਕੋਈ ਵੀ ਦਿੱਕਤ
ਇਸ ਅੱਗੇ ਵਧਾਂਗੇ। ਕਾਮੇਡੀ ਦੇ ਬਾਦਸ਼ਾਹ ਕਹੇ।